ਬਾਬੇ, ਦਿੱਲੀ ਦੀਆਂ ਗੋਡੀਆਂ ਲਵਾ ਦੇਂਗੇ, ਪਰਵਾਹ ਨਾ ਕਰ। ਤੈਨੂੰ ਗੁਰੂ ਸਾਹਿਬ ਦੀ ਹਜ਼ੂਰੀ ਚ ਆਖਣ ਡਿਆ, ਡਟਿਆ ਰਹੋ ਤੂੰ।
ਠੀਕ ਹੈ, ਠੀਕ ਹੈ, ਚੜ੍ਹਦੀ।
ਦੁਨੀਆ ਦੇ ਲੋਕ ਇਹਨੂੰ ਤੇਰੇ ਗੋਡੇ ਨਾ ਫੜਨਗੇ, ਮੈਨੂੰ ਫੜ ਲੈ।
ਨਹੀਂ ਨਹੀਂ, ਗੋਡੇ ਗੁਰੂ ਸਾਹਿਬ ਦੇ ਫੜਨ।
ਨਹੀਂ, ਉਹ ਤੂੰ ਉਧਰ ਨਹੀਂ, ਤੂੰ ਮੇਰੇ ਨਾਲ ਖਲੋ ਕੇ ਮੈਨੂੰ ਚਲਾਇਆ, ਮੈਨੂੰ ਤੂੰ ਚਲਾਇਆ, ਮੈਂ ਨਹੀਂ ਕਿਸੇ ਨੂੰ ਜਾਣਦਾ।
ਠੀਕ ਹੈ, ਤੁਹਾਡੇ ਨਾਲ ਖੜੇ ਆ, ਡਟ ਕੇ ਖੜੇ। ਠੀਕ ਹੈ।
ਮੈਂ ਤੇਰੇ ਆਖੇ ਤੇ ਆਇਆ, ਤੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ।
ਹਾਂਜੀ, ਬਾਪੂ ਜੀ ਨਾਲ ਗੱਲਬਾਤ ਕਰ ਲੈਨੇ ਆ। ਬਾਪੂ ਲਾਭ ਸਿੰਘ ਜੀ ਦੀ ਭੁੱਖ ਹੜਤਾਲ ਬੰਦ ਕਰਵਾਉਣ ਵਾਸਤੇ ਬਾਪੂ ਗੁਰਚਰਨ ਸਿੰਘ ਜੀ ਆਏ ਸਨ। ਗੱਲਬਾਤ ਕਰਦੇ ਆ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲਬਾਤ ਹੋਈ ਹੈ ਬਾਪੂ ਜੀ ਨਾਲ?
ਦੇਖੋ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਦੋਂ ਤੋਂ ਮੋਰਚਾ ਲੱਗਿਆ, ਬਾਪੂ ਲਾਭ ਸਿੰਘ ਇਸ ਤਰ੍ਹਾਂ ਦੇ ਸ਼ਖਸ ਹੈ ਜਿਹੜੇ ਡਟ ਕੇ ਮੋਰਚੇ ਨਾਲ ਖੜੇ ਹੈ। ਪਹਿਲੇ ਦਿਨ ਤੋਂ ਬਾਈ ਪੀ ਐਸ ਚੌਕ 'ਚ ਇਹਨਾਂ ਨੇ ਬੈਠੇ ਉੱਥੇ ਧਰਨਾ ਲਾ ਕੇ, ਪੱਕੇ ਆਪਣੇ ਟੈਂਟ ਲਾਏ ਹੈ। ਜਦੋਂ ਵੀ ਕੋਈ ਸਰਕਾਰ ਦਾ ਕੋਈ ਸਖਤ ਵਾਲਾ ਫਰਮਾਨ ਆਉਂਦਾ, ਹੁਕਮ ਆਉਂਦਾ, ਉਹਦੇ ਖਿਲਾਫ ਇਹ ਭੁੱਖ ਹੜਤਾਲ ਵੀ ਰੱਖਦੇ ਆ, ਇੱਥੇ ਧਰਨਾ ਵੀ ਦਿੰਦੇ ਆ। ਸੋ ਅੱਜ ਜਿਹੜਾ ਇੱਕ ਹਾਈ ਕੋਰਟ ਵੱਲੋਂ ਆਰਡਰ ਆਇਆ ਸੀ ਕਿ ਸਰਕਾਰਾਂ ਨੂੰ, ਯੂਟੀ ਸਰਕਾਰ ਤੇ ਪੰਜਾਬ ਸਰਕਾਰ ਨੂੰ, ਕਿ ਇਸ ਮੋਰਚੇ ਨੂੰ ਜ਼ਬਰਦਸਤੀ ਚੁਕਾਇਆ ਜਾਵੇ। ਸੋ ਅਸੀਂ ਮੋਰਚੇ ਵੱਲੋਂ ਕਾਲ ਦਿੱਤੀ ਸੀ ਸੰਗਤਾਂ ਨੂੰ ਇੱਕ ਬਈ ਅਠਾਰਾਂ ਅਪ੍ਰੈਲ ਨੂੰ ਇੱਥੇ ਉਸ ਸਰਕਾਰ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਵਾਸਤੇ ਸੰਗਤਾਂ ਪਹੁੰਚਣ। ਸੋ ਅੱਜ ਇੱਥੇ ਬਹੁਤ ਵੱਡੀ ਗਿਣਤੀ ਸੰਗਤਾਂ ਪਹੁੰਚੀਆਂ। ਸੰਗਤਾਂ ਦੇ ਦਬਾਅ ਨੂੰ ਦੇਖ ਕੇ ਸਰਕਾਰਾਂ ਨੇ ਫੈਸਲਾ ਬਦਲਿਆ ਆਪਣਾ। ਚੰਗੀ ਗੱਲ ਹੈ, ਟਕਰਾਅ ਵਾਲੀ ਨੀਤੀ ਛੱਡ ਕੇ ਇੱਕ ਇਸ ਤੇ ਫੈਸਲਾ ਲਿਆ। ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ, ਕਰਨਾ ਚਾਹੀਦਾ।
ਸਰਕਾਰ ਦਾ ਕੀ ਫੈਸਲਾ ਆ ਗਿਆ?
ਦੇਖੋ, ਸਰਕਾਰ ਨੇ ਜਿਹੜਾ ਕਹਿੰਦੇ ਸੀ ਵੀ ਜ਼ਬਰਦਸਤੀ, ਅਜੇ ਤੱਕ ਕੋਈ ਪ੍ਰਸ਼ਾਸਨ ਇੱਥੇ ਆਇਆ ਨਹੀਂ ਇਸ ਤਰ੍ਹਾਂ ਦਾ ਲੈ ਕੇ ਵੀ ਆਪਣੀ ਫੋਰਸਾਂ ਲੈ ਕੇ ਧੱਕਾਸ਼ਾਹੀ। ਜੇ ਧੱਕਾਸ਼ਾਹੀ ਹੁੰਦੀ ਸਰਕਾਰ ਕਰਦੀ ਤਾਂ ਇਤਿਹਾਸ ਗਵਾਹ ਹੈ ਵੀ ਸਿੱਖਾਂ ਨੇ ਜਿਸ ਤਰ੍ਹਾਂ ਉਸ ਧੱਕੇਸ਼ਾਹੀ ਦਾ ਜਵਾਬ ਦਿਆ, ਉਸੇ ਤਰ੍ਹਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਦਾ ਜਵਾਬ ਦੇਣਾ ਸੀ। ਸੋ ਅਜੇ ਤੱਕ ਕੋਈ ਪ੍ਰਸ਼ਾਸਨ ਨਹੀਂ ਆਇਆ। ਅੱਜ ਇਸੇ ਨੂੰ ਲੈ ਕੇ ਬਾਪੂ ਲਾਭ ਸਿੰਘ ਜਿਹੜੇ ਸਵੇਰ ਤੋਂ ਇੱਥੇ ਬੈਠੇ ਹੈ, ਸੋ ਹੁਣ ਉਹਨਾਂ ਕੋਲ ਆਏ ਸੀ ਅਸੀਂ ਕਿ ਉਹਨਾਂ ਦੀ ਜਿਹੜੀ ਘਾਲ ਹੈ ਉਹ ਥਾਏ ਪਈ, ਕਿਉਂਕਿ ਕੋਈ ਉਹਨਾਂ ਨੇ ਇਹੀ ਕਿਹਾ ਸੀ ਜੇ ਪ੍ਰਸ਼ਾਸਨ ਹੁੰਦਾ ਪਹਿਲਾਂ ਮੈਂ ਆਪ ਸ਼ਹੀਦੀ ਦੇਵਾਂਗਾ, ਉਸ ਤੋਂ ਬਾਅਦ ਸੰਗਤਾਂ ਆਉਣ। ਸੋ ਉਹਨਾਂ ਨੇ ਡਟ ਕੇ ਪਹਿਰਾ ਦਿੱਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਵੱਡੀ ਕੁਰਬਾਨੀ ਹੈ ਕੌਮ ਵਾਸਤੇ। ਸੋ ਅਸੀਂ ਹੁਣ ਆਏ ਸੀ ਉਹਨਾਂ ਦਾ ਇੱਥੇ ਤੋਂ ਵਰਤ ਖੁਲ੍ਹਾਉਣ ਵਾਸਤੇ, ਉਠਾਉਣ ਵਾਸਤੇ। ਉਹਨਾਂ ਨੇ ਹੁਣ ਡੇਢ ਘੰਟੇ ਦਾ ਸਮਾਂ ਹੋਰ ਮੰਗਿਆ, ਸਾਢੇ ਪੰਜ ਵਜੇ ਦਾ ਸਮਾਂ ਦਿਆ ਕਿ ਤੁਸੀਂ ਆਇਓ, ਅਜੇ ਮੇਰਾ ਹੋਰ ਡੇਢ ਘੰਟਾ ਰਹਿੰਦਾ। ਸੋ ਅਸੀਂ ਉਹਦੀ ਕਦਰ ਕਰਦੇ ਹੋਏ ਹੁਣ ਫੈਸਲਾ ਸਾਢੇ ਪੰਜ ਵਜੇ ਉਹਨਾਂ ਨੂੰ ਬੇਨਤੀ ਕਰਕੇ ਉਹਨਾਂ ਨੂੰ ਉਹਨਾਂ ਨੂੰ ਸਨਮਾਨਿਤ ਕਰਕੇ ਇੱਥੇ ਤੋਂ ਉਠਾਉਣਾ।
ਅੱਜ ਜਿਹੜੀ ਹਾਈ ਕੋਰਟ 'ਚ ਇਸ ਮੋਰਚੇ ਬਾਰੇ ਡਿਬੇਟ ਵੀ ਚੱਲ ਰਹੀ ਹੈ, ਉਹਦਾ ਕੋਈ ਫੈਸਲਾ ਆਇਆ ਵਾ?
ਦੇਖੋ, ਅਜੇ ਤੱਕ ਹਾਈ ਕੋਰਟ ਦੇ ਅੱਜ ਦੇ ਫੈਸਲੇ ਦਾ ਸਾਨੂੰ ਕੋਈ ਇਤਲਾਹ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ। ਲੱਗ ਜਾਣਾ ਸ਼ਾਮਾਂ ਤੱਕ ਪਰ ਅੱਜ ਸਾਡੇ ਹਿਸਾਬ ਨਾਲ ਜਿਹੜਾ ਅਜੇ ਤੱਕ ਇੱਥੇ ਪ੍ਰਸ਼ਾਸਨ ਨਹੀਂ ਆਇਆ, ਉਹ ਮੋਰਚੇ ਦੇ ਖਿਲਾਫ ਕੋਈ ਫੈਸਲਾ ਨਹੀਂ ਹੋਣਾ, ਇਸੇ ਕਰਕੇ ਆਇਆ ਨਹੀਂ। ਸੋ ਅਸੀਂ ਤਾਂ ਡਟ ਕੇ ਬੈਠੇ ਸੀ ਵੀ ਜੇ ਕੋਈ ਸਰਕਾਰ ਆਪਣੇ ਹਕੂਮਤ ਦੇ ਨਸ਼ੇ 'ਚ ਇਸ ਤਰ੍ਹਾਂ ਦਾ ਕਦਮ ਚੱਕਦੀ ਹੈ ਤਾਂ ਉਹ ਸਰਕਾਰ ਵਾਸਤੇ ਨੁਕਸਾਨਦਾਇਕ ਹੋਵੇਗਾ, ਉਹਦੀ ਜ਼ਿੰਮੇਵਾਰੀ ਵੀ ਸਰਕਾਰ ਹੋਏਗੀ, ਕਿਉਂਕਿ ਇਹ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਦਾ ਇਨਸਾਫ ਲੈਣ ਲਈ, ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਲਾਪਤਾ ਦੇ ਸਬੰਧ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ। ਸੋ ਕੌਮੀ ਮੁੱਦੇ ਹੈ, ਕੌਮ ਦਾ ਫਰਜ਼ ਬਣਦਾ। ਜੇਕਰ ਸਰਕਾਰ ਇੱਥੇ ਤੋਂ ਜ਼ਬਰਦਸਤੀ ਬੇਅਦਬੀ ਦਾ ਜਿਹੜੀ ਜ਼ਿੰਮੇਵਾਰ ਹੈ ਉਹ ਸਰਕਾਰ ਹੋਣੀ ਸੀ, ਕਿਉਂਕਿ ਇਹ ਮੋਰਚਾ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਲੱਗਿਆ।
ਧੰਨਵਾਦ ਜੀ। ਬਾਪੂ ਜੀ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਦੱਸਿਆ, ਜਾਣਕਾਰੀ ਦਿੱਤੀ ਹੈ ਕਿ ਬਾਪੂ ਲਾਭ ਸਿੰਘ ਜੀ ਸਵੇਰ ਤੋਂ ਭੁੱਖ ਹੜਤਾਲ ਤੇ ਬੈਠੇ ਆ, ਉਹ ਲਗਭਗ ਛੇ ਵਜੇ ਤੱਕ ਸ਼ਾਮ ਨੂੰ ਇੱਥੇ ਭੁੱਖ ਹੜਤਾਲ ਤੇ ਰਹਿਣਗੇ। ਤੇ ਆਓ ਬਾਪੂ ਜੀ ਨਾਲ ਵੀ ਇੱਕ ਵਾਰ ਗੱਲਬਾਤ ਕਰ ਲੈਂਦੇ ਆ, ਉਹਨਾਂ ਦੇ ਕੀ ਵਿਚਾਰ ਨੇ ਤੇ ਪੁੱਛ ਲੈਂਦੇ ਆ ਉਹਨਾਂ ਨੂੰ, ਕਿਉਂਕਿ ਉਹ ਲਗਾਤਾਰ ਅੱਜ ਧੁੱਪ ਵੀ ਬਹੁਤ ਸੀ ਤੇ ਧੁੱਪ ਦੇ ਵਿੱਚ ਬੈਠੇ ਹੋਏ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਤੁਸੀਂ ਸਵੇਰ ਤੋਂ ਹੀ ਲਗਾਤਾਰ ਇੱਥੇ ਇੱਥੇ ਬੈਠੇ ਹੋ।
ਪੁੱਤਰ, ਮੈਨੂੰ ਜੁੱਤੀਆਂ ਖਾ ਖਾ ਕੇ ਨਾ ਇਹ ਗੁਣ ਮਿਲਿਆ ਹੈ। ਪਹਿਲੋਂ ਮੈਂ ਹਰਿਆਣੇ ਦੀਆਂ ਖਾਧੀਆਂ ਨੇ, ਫਿਰ ਮੈਂ ਚੱਪੜਚਿੜੀ ਤੋਂ ਪੰਜਾਬ ਦੀਆਂ ਖਾਧੀਆਂ ਨੇ, ਤੀਜੀ ਵਾਰ ਮੈਂ ਹਾਈ ਕੋਰਟ ਤੋਂ ਮਟਕਾ ਚੌਂਕ ਤੇ ਸੈਂਟਰ ਸਰਕਾਰ ਦੇ। ਇਹਦੇ ਮੈਨੂੰ ਪਤਾ, ਇਹਨਾਂ ਨੂੰ ਕੀ ਪਤਾ ਜਿਹੜਾ ਮੇਲਾ ਇਹ ਕਿਹੜੀ ਰੂਹ ਹੈ, ਇਹ ਕਿਵੇਂ ਸਾਨੂੰ ਜੋੜਦੀ। ਉਹ ਇਹਦਾ ਆਪਣੇ ਕੈਦੀ ਛਡਾਣੇ ਨੇ। ਇਹ ਸਾਲੇ ਲਾਰਿਆਂ ਲੱਪਿਆ ਸਾਨੂੰ ਰੋਜ਼ ਲੈ ਜਾਂਦਾ। ਮੋਦੀ ਨੇ ਸਾਨੂੰ ਕੋਈ ਕਰੋ ਦੇਣਾ? ਸਾਡੇ ਬੰਦੇ ਇਹਨਾਂ ਜੇਲ੍ਹ ਚੋਂ ਆਰਡਰ ਕਰਨਾ। ਸਾਡੀਆਂ ਮੰਗਾਂ ਕੋਈ ਨਜਾਇਜ਼ ਗੱਲ ਨਹੀਂ ਸਾਡੀ। ਇਹਨਾਂ ਨੂੰ ਤਾਂ ਇੱਥੋਂ ਫਾਹੀ ਪਾ ਦੇਣੀ ਹੈ, ਥੋੜਾ ਸਮਾਂ ਇਹਨਾਂ ਦਾ ਰਹਿ ਗਿਆ। ਉਹ ਕਮਿਊਨਿਸਟ ਆਏ ਸਨ ਨਾ, ਉਹ ਆਂਹਦੇ ਹੁੰਦੇ, ਉੱਤਰ ਕਾਢੋ ਹੁਣ ਮੈਂ ਚੜ੍ਹਾਂ। ਉਹਨਾਂ ਨੇ ਇੱਕ ਗਾਣਾ ਬਣਾ, ਐ ਚੌਂਕ ਦਾ ਗਾਣਾ ਬਣੇ, ਉਹ ਜਾਗੋ ਭਾਈ ਜਾਗੋ ਆਈ ਗਈ। ਇਹ ਝੂਠ ਦਾ ਚੌਂਕ ਸੀ। ਇਹ ਝੂਠ ਸਾਰੇ ਮੋਹਾਲੀ ਦਾ ਇੱਥੇ ਚੱਲਦਾ ਹੈ। ਇਹ ਚੌਂਕ ਤੇ ਚੋਰ ਚੌਂਕ, ਇਹ ਵਾਈਫ ਨਹੀਂ, ਚੋਰ ਚੌਂਕ, ਇਹ ਚੋਰਾਂ ਦਾ ਚੌਂਕ ਹੈ।
ਜੀ, ਵਾਹਿਗੁਰੂ
ਚਾਰ ਦਿਨਾਂ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਇੱਥੇ ਕੀ ਹੋਇਆ ਹੈ। ਤੁਹਾਡੇ ਸਾਹਮਣੇ ਰਹੇ ਕੰਮ। ਤੁਹਾਨੂੰ ਇਹ ਹੀ ਨਹੀਂ ਪਤਾ ਚੋਰ ਚੌਂਕ ਕਿਉਂ ਹੈ। ਇਹਨਾਂ ਦੀਆਂ ਸਕੂਲ ਦੀਆਂ ਗੱਡੀਆਂ ਲੇਟ ਹੁੰਦੀਆਂ ਹਨ ਚੋਰਾਂ ਦੀਆਂ। ਇਹਨਾਂ ਨੇ ਇੱਥੇ ਲਾਈਟਾਂ ਨਹੀਂ ਲੱਗਣ ਦਿੱਤੀਆਂ। ਆਹ ਜਿਹੜੀ ਹਰੀ ਤੇ ਲਾਲ ਲਾਈਟ ਹੈ, ਦੂਜੀਆਂ ਨਾ ਰੱਖਿਆ ਚੀਜ਼। ਓਏ ਆ ਜ਼ਬਾਨ ਨੂੰ ਵੱਢ ਕੇ ਸੁੱਟ ਦਿਓ।
ਆ ਜਿਹੜੀ ਜ਼ਬਾਨ ਜੇ ਨਾ ਝੂਠ ਦੀ, ਸਾਹਿਬਜ਼ਾਦੇ ਸੱਤ ਸਾਲ ਦੇ, ਨੌ ਸਾਲ ਦੇ ਸਨ। ਗੁਰੂ ਗੋਬਿੰਦ ਸਿੰਘ ਵੀ ਨੌ ਸਾਲ ਦਾ ਸੀ ਜਦੋਂ ਉਹਨੇ ਆਪਣੇ ਪਿਤਾ ਨੂੰ ਉਹਨੇ ਦਿੱਲੀ ਭੇਜਿਆ ਹੈ, ਜਾ ਕੇ ਹਿੰਦੂਆਂ ਦਾ ਉਹ ਜੰਜੂ ਡੱਕ ਪਿਤਾ ਆਂਦਾ।
ਬਾਪੂ ਜੀ, ਅੱਜ ਤੁਸੀਂ ਲਗਾਤਾਰ ਸਵੇਰ ਤੋਂ ਧੁੱਪ 'ਚ ਬੈਠੇ ਹੋਏ ਹੋ ਤੇ ਇਹ ਭੁੱਖ ਹੜਤਾਲ ਤੁਹਾਡੀ ਕਿੰਨੇ ਚਿਰ ਤੱਕ ਚੱਲੂਗੀ?
ਮੇਰਾ ਕੋਈ ਪਤਾ ਨਹੀਂ ਰਾਤ ਨੂੰ ਕੀ ਹੋਣਾ। ਇਹ ਮੇਰੇ ਹੁਣ ਦੁਆਲੇ ਦੁਆਲੇ ਬੱਗੀਆਂ ਦਾੜੀਆਂ ਘੁੰਮਦੀਆਂ ਨੇ, ਮੈਨੂੰ ਇਹਨਾਂ ਦੀ ਮੰਨਣੀ ਪੈ ਜਾਂਦੀ। ਜੇ ਮੈਂ ਨਾ ਮੰਨਾਂ, ਮੈਂ ਦਰਗਾਹ ਤੋਂ ਬਾਹਰ ਹੋ ਜਾਵਾਂ। ਜਿਹੜਾ ਪਿਆਰ ਉਹ ਮੁੱਲ ਨਹੀਂ ਮਿਲਦਾ, ਪਿਆਰ ਕਰਨ ਦੇ ਨਾਲ ਮਿਲਦਾ। ਇਹ ਗੱਲ ਨੂੰ ਨੋਟ ਕਰ। ਜਿਹੜੀ ਜਨਾਨੀ ਹੈ, ਉਹਦਾ ਬੰਦਾ ਚਾਹੇ ਸਾਲਾ ਸ਼ਰਾਬੀ ਹੋਵੇ, ਚਾਹੇ ਸੁਖੀ ਹੋਵੇ, ਚਾਹੇ ਅਮਲੀ ਹੋਵੇ, ਉਹਨੇ ਉਹਦੇ ਨਾਲ ਜ਼ਿੰਦਗੀ ਕੱਢਣੀ ਹੁੰਦੀ। ਅਸਾਂ ਆਪਣੇ ਗੁਰੂ ਨਾਲ ਜ਼ਿੰਦਗੀ ਕੱਢਣੀ ਹੈ। ਅਸੀਂ ਆਪਣੇ ਹੱਕ ਮੰਗਣੇ ਆ। ਇਹ ਲੰਮੇ ਪਏ ਸਨ ਕੱਲ ਪਰਸੋਂ ਦੇ। ਮੈਨੂੰ ਅੱਜ ਜੋਸ਼ ਆ ਗਿਆ, ਮੈਂ ਮੁੜ ਉੱਧਰ ਨਹੀਂ ਗਿਆ ਡੇਰੇ ਵੱਲ। ਮੈਂ ਸਵੇਰ ਦਾ ਇੱਥੇ ਬੈਠਾ, ਨਾ ਇਹਨੇ ਪਾਣੀ ਪੀਤਾ ਨਾ ਮੈਂ ਪੀਤਾ। ਸਾਡਾ ਪੰਜ ਵਜੇ ਦਾ ਐਸ ਬਾਬੇ ਚਰਨ ਸਿੰਘ ਨਾਲ ਅੰਦਰ ਬਾਬੇ ਭਾਰਤ ਦੇ ਬਾਪੂ ਨਾਲ।
ਜੀ ਬਿਲਕੁਲ ਜੀ, ਬਾਪੂ ਜੀ, ਬਾਪੂ ਲਾਭ ਸਿੰਘ ਜੀ ਸਵੇਰ ਤੋਂ ਇੱਥੇ ਧੁੱਪ 'ਚ ਬੈਠੇ ਹੋਏ ਨੇ, ਨਾ ਪਾਣੀ ਪੀਤਾ, ਨਾ ਕੋਈ ਅੰਨ ਮੂੰਹ ਨੂੰ ਲਾਇਆ ਹੈ ਤੇ ਔਰ ਇਹ ਕਹਿੰਦੇ ਵੀ ਭੁੱਖ ਹੜਤਾਲ ਹੋਰ ਵਧੇਰੇ ਵੀ ਚੱਲ ਸਕਦੀ ਹੈ ਜੇ ਹਾਈ ਕੋਰਟ ਦਾ ਸਖਤ ਫੈਸਲਾ ਆਉਂਦਾ ਵਾ। ਤੇ ਅੱਜ ਹਾਈ ਕੋਰਟ ਦੇ ਫੈਸਲੇ ਨੂੰ ਉਡੀਕਦੇ ਹੋਏ ਇਹ ਇੱਥੇ ਬੈਠੇ ਹੋਏ ਨੇ, ਕਿਉਂਕਿ ਹਾਈ ਕੋਰਟ ਦਾ ਅੱਜ ਅਠਾਰਾਂ ਅਪ੍ਰੈਲ ਤੋਂ ਫੈਸਲਾ ਸੀਗਾ ਵੀ ਮੋਰਚਾ ਚੁਕਾ ਦਿੱਤਾ ਜਾਏਗਾ ਜਬਰੀ, ਪਰ ਇਹਨਾਂ ਨੇ ਭੁੱਖ ਹੜਤਾਲ ਆਰੰਭ ਕਰ ਦਿੱਤੀ ਹੈ। ਜੇ ਕੋਈ ਫੈਸਲਾ ਆਉਂਦਾ ਹੈ ਤੇ ਬਾਪੂ ਲਾਭ ਸਿੰਘ ਜੀ ਕਹਿੰਦੇ ਸਭ ਤੋਂ ਪਹਿਲਾਂ ਮੈਂ ਸ਼ਹੀਦੀ ਦੇਵਾਂਗਾ, ਸਭ ਤੋਂ ਪਹਿਲਾਂ ਮੈਂ ਆਪਣੀ ਕੁਰਬਾਨੀ ਦੇਵਾਂਗਾ, ਫਿਰ ਉਸ ਤੋਂ ਬਾਅਦ ਮੋਰਚਾ ਚੱਕਿਆ ਜਾਵੇਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।